ਪੰਜਾਬੀਅਤ ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ। ਗੁਰਦੁਆਰਾ ਲੱਖੂਆਣਾ ਸਾਹਿਬ ਪਾਤਸ਼ਾਹੀ ਛੇਵੀਂ ਸ਼ਹੀਦਾਂ ਸਿੰਘਾਂ ਪਿੰਡ ਜੋਗਾਨੰਦ ਵਿਖੇ ਗੁਰਮੁਖ ਗੁਰਮਤਿ ਵਿਦਿਆਲਾ ਸ਼੍ਰੀ ਹਰਗੋਬਿੰਦ ਸਿੰਘ ਦਮਦਮੀ ਟਕਸਾਲ ਵੱਲੋਂ ਇਤਿਹਾਸ, ਗੁਰਬਾਣੀ ਉਚਾਰਨ, ਲੰਮੇ ਕੇਸ, ਦੁਮਾਲੇ, ਦਸਤਾਰ ਕੇਸ ਮੁਕਾਬਲੇ ਅੱਜ ਸਤਾਰਾਂ ਅਪ੍ਰੈਲ ਨੂੰ ਕਰਵਾਏ ਗਏ, ਜਿਨ੍ਹਾਂ ਦਾ ਨਤੀਜਾ ਕੱਲ੍ਹ ਅਠਾਰਾਂ ਅਪ੍ਰੈਲ ਨੂੰ ਸਵੇਰੇ ਗਿਆਰਾਂ ਵਜੇ ਐਲਾਨਿਆ ਜਾਏਗਾ। ਦੇਖਦੇ ਰਹੋ ਪੰਜਾਬੀਅਤ ਦੀ ਆਵਾਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਦੇਖਿਓ ਬਾਬਾ ਜੀ, ਇੱਕ ਮਿੰਟ ਪਿੱਛੇ।
ਪੰਜ ਪੰਜ ਨਹੀਂ ਬਹਿਣਾ ਐਂ ਕਰਿਓ, ਗੱਲ ਸੁਣੋ।
ਤੁਸੀਂ ਕਿਹਨੇ ਕਰਾਈ ਤੁਹਾਡੀ? ਤੁਸੀਂ ਵੀ ਘਰੇ ਵੀ ਪੜ੍ਹਦੇ ਹੋ? ਕੇਸ ਰੱਖੇ ਹੋਏ ਨੇ? ਜੂੜਾ ਜੂੜਾ ਕਰ।
ਹਾਂਜੀ ਬਾਬਾ ਜੀ, ਜੋ ਅੱਜ ਦਾ ਬੱਚਿਆਂ ਦਾ ਕੰਪੀਟੀਸ਼ਨ ਹੈ ਦਸਤਾਰ ਕੇਸਧਾਰੀ ਦਾ, ਅਤੇ ਇਸ ਦਾ ਇਹ ਪ੍ਰੋਗਰਾਮ ਕਿਵੇਂ ਉਲੀਕਿਆ ਗਿਆ, ਇਸ ਦੇ ਸੰਬੰਧ ਵਿੱਚ ਦੱਸੋ।
ਪਰਮ ਸਨਮਾਨਯੋਗ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਜੀ ਦਾ ਬਚਨ ਹੈ, ਖਾਲਸਾ ਮੇਰੋ ਰੂਪ ਹੈ ਖਾਲਸ, ਖਾਲਸੇ ਮੈਂ ਹਮ ਕਰੋ ਨਿਵਾਸ। ਤੇ ਤੇਰਾਂ ਅਪ੍ਰੈਲ ਨੂੰ ਖਾਲਸਾ ਪੰਥ ਦਾ ਸਾਜਨਾ ਦਿਵਸ ਸੀ, ਜੋ ਕਲਗੀਧਰ ਪਾਤਸ਼ਾਹ ਜੀਆਂ ਨੇ ਸਾਨੂੰ ਸੰਪੂਰਨ ਰੂਪ ਬਖਸ਼ਿਸ਼ ਕਰਕੇ ਰਹਿਮਤ ਦੇ ਨਾਲ ਨਿਵਾਜਿਆ ਹੈ। ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਗੁਰਦੁਆਰਾ ਲੱਖੂਆਣਾ ਸਾਹਿਬ ਵਿਖੇ ਜੋਗਾਨੰਦ ਦੀ ਸਮੂਹ ਸੰਗਤ ਵੱਲੋਂ, ਇਥੋਂ ਦੇ ਗ੍ਰੰਥੀ ਸਾਹਿਬਾਨ, ਸਮੁੱਚੇ ਹੀ ਪ੍ਰਬੰਧ ਵੱਲੋਂ ਇਹਨਾਂ ਬੱਚਿਆਂ ਦਾ ਗੁਰਬਾਣੀ ਕੰਠ ਮੁਕਾਬਲੇ ਤੇ ਦਸਤਾਰ ਮੁਕਾਬਲੇ ਇਹਨਾਂ ਦੇ ਕਰਵਾਏ ਗਏ, ਕਿਉਂਕਿ ਇਹ ਬੱਚੇ ਸਾਡਾ ਆਉਣ ਵਾਲਾ ਭਵਿੱਖ ਹੈ ਤੇ ਬੱਚਿਆਂ ਦਾ ਮੁੱਢ ਜਿਹੜਾ ਉਹ ਚੰਗਾ ਹੋਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜੀਵਨ ਦੇ ਵਿੱਚ ਸਫਲ ਹੋ ਸਕਣਗੇ, ਕਿਉਂਕਿ ਮਹਾਰਾਜ ਦਾ ਬਚਨ ਹੈ, ਸਾਬਤ ਸੂਰਤ ਦਸਤਾਰ ਸਿਰਾ। ਦੂਜਾ ਬਚਨ ਸਤਿਗੁਰੂ ਦਾ ਸਾਨੂੰ ਇਹ ਹੈ ਕਿ ਸਿੱਖੋ ਸੁਣੋ ਸੀਖ ਮੇਰੀ ਬਾਣੀ, ਪੜੋ ਸੁਧ ਗੁਰ ਕੇਰੀ, ਪੜੈ ਮਹਾਤਮ ਲਹਿ ਬਸਾਲਾ, ਹਲਤ ਪਲਤ ਮੈਂ ਹੋਏ ਨਿਹਾਲਾ। ਗੁਰਬਾਣੀ ਸ਼ੁੱਧ ਪੜ੍ਹਨੀ, ਗੁਰਬਾਣੀ ਸੰਥਿਆ, ਗੁਰਬਾਣੀ ਕੰਠ ਕਰਨੀ ਤੇ ਦਸਤਾਰ ਜੋ ਸਾਨੂੰ ਸਤਿਗੁਰਾਂ ਨੇ ਤਾਜ ਬਖਸ਼ਿਸ਼ ਕੀਤਾ, ਕੋਈ ਚਾਰ ਪੰਜ ਮੀਟਰ ਦਾ ਕੱਪੜਾ ਨਹੀਂ, ਇਹ ਸਾਨੂੰ ਸਰਦਾਰੀਆਂ ਬਖਸ਼ਿਸ਼ ਕੀਤੀਆਂ ਕਲਗੀਧਰ ਪਾਤਸ਼ਾਹ ਜੀ ਨੇ ਕਿ ਇਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਉ ਤਬੈ ਗੋਬਿੰਦ ਸਿੰਘ ਨਾਮ ਕਹਾਉ। ਸਾਨੂੰ ਸਰਦਾਰੀਆਂ ਬਖਸ਼ੀਆਂ, ਦਸਤਾਰ ਸਾਡੀ ਸਰਦਾਰੀ ਦਾ ਪ੍ਰਤੀਕ ਹੈ ਔਰ ਖਾਲਸਾ ਪੰਥ ਦੇ ਵਾਸਤੇ ਇਹ ਸਤਿਗੁਰਾਂ ਨੇ ਸਾਨੂੰ ਜੋ ਬਖਸ਼ਿਸ਼ਾਂ ਕੀਤੀਆਂ, ਉਹ ਬਹੁਤ ਵੱਡਾ ਉਪਰਾਲਾ ਗੁਰਦੁਆਰਾ ਲੱਖੂਆਣਾ ਸਾਹਿਬ ਦੀ ਪ੍ਰਬੰਧਕ ਕਮੇਟੀ, ਗ੍ਰੰਥੀ ਸਾਹਿਬਾਨ ਜੀ, ਇੱਥੋਂ ਦੇ ਮੁੱਖ ਗ੍ਰੰਥੀ ਸਾਹਿਬਾਨ ਤੇ ਨਗਰ ਦੀ ਸਾਰੀ ਸੰਗਤ ਵੱਲੋਂ ਕੀਤਾ ਗਿਆ, ਜੋ ਬਹੁਤ ਹੀ ਸ਼ਲਾਘਾਯੋਗ ਹੈ। ਔਰ ਗੁਰੂ ਕਿਰਪਾ ਕਰੇ ਇਹਨਾਂ ਬੱਚਿਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਨੂੰ ਗੁਰਸਿੱਖੀ ਜੀਵਨ, ਨਾਮ ਦੀ ਦਾਤ, ਬਾਣੀ ਤੇ ਬਾਣੇ ਦੀ ਦਾਤ ਬਖਸ਼ਿਸ਼ ਕਰਕੇ ਨਵਾਜੇ ਜੀ।
ਠੀਕ ਹੈ ਜੀ ਬਾਬਾ ਜੀ, ਜੋ ਕੰਪੀਟੀਸ਼ਨ ਦਸਤਾਰ ਦਾ ਰੱਖਿਆ ਗਿਆ, ਇਹਦੇ ਸੰਬੰਧ 'ਚ ਕੀ ਪ੍ਰੋਗਰਾਮ?
ਇਹ ਜੋ ਦਸਤਾਰ ਦਾ ਕੰਪੀਟੀਸ਼ਨ ਰੱਖਿਆ ਗਿਆ, ਇਸ ਦਸਤਾਰ ਕੰਪੀਟੀਸ਼ਨ ਦੇ ਵਿੱਚ, ਮੁਕਾਬਲੇ ਦੇ ਵਿੱਚ ਸਭ ਤੋਂ ਜ਼ਰੂਰੀ ਜਿਹੜੀਆਂ ਗੱਲਾਂ ਨੇ ਉਹ ਹੈ ਕਿ ਬੱਚਿਆਂ ਦੇ ਕੇਸ ਹੋਣੇ ਔਰ ਗੁਰਬਾਣੀ ਬਾਰੇ ਜਾਣਕਾਰੀ ਹੋਣੀ, ਗੁਰਬਾਣੀ ਕੰਠ ਹੋਣੀ, ਇਹ ਲਾਜ਼ਮੀ ਹੈ। ਇਹਦੇ ਆਧਾਰ ਦੇ ਉੱਤੇ ਪਹਿਲੇ, ਦੂਜੇ, ਤੀਜੇ ਇਨਾਮ ਜਿਹੜੇ ਨੇ ਉਹ ਕੱਢੇ ਜਾਣਗੇ। ਜਿਸ ਤਰ੍ਹਾਂ ਸਿੰਘ ਸਾਹਿਬ ਨੇ ਇਸ ਮੁਕਾਬਲਿਆਂ ਦਾ ਜਿਹੜਾ ਮਹੱਤਵ ਦੱਸ ਦਿੱਤਾ ਵੀ ਇਹ ਕਿਉਂ ਕੀਤੇ ਗਏ ਨੇ, ਕਿਉਂ ਕੀਤੇ ਜਾ ਰਹੇ ਨੇ। ਇਹ ਸਾਡੀ ਨੌਜਵਾਨ ਪੀੜ੍ਹੀ ਨੂੰ ਜੋੜਨ ਵਾਸਤੇ ਇਹ ਮੁਕਾਬਲੇ ਜਿਹੜੇ ਅਸੀਂ ਉਲੀਕੇ ਨੇ। ਇਸ ਮੁਕਾਬਲਿਆਂ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਹੈੱਡ ਗ੍ਰੰਥੀ ਤਖਤ ਸ੍ਰੀ ਦਮਦਮਾ ਸਾਹਿਬ ਜੀ ਨੇ ਜਿਹੜੀ ਗੁਰਬਾਣੀ ਕੰਠ ਬੱਚਿਆਂ ਤੋਂ ਸੁਣਨੀ ਹੈ, ਉਹ ਸੇਵਾ ਗਿਆਨੀ ਜੀ ਲੈ ਰਹੇ ਨੇ ਔਰ ਸਮੁੱਚੀ ਸੰਗਤ ਜੋਗਾਨੰਦ ਜੀ ਨੇ ਬਹੁਤ ਜ਼ਿਆਦਾ ਵਧੀਆ ਸਹਿਯੋਗ ਕੀਤਾ।
ਔਰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਜਿਹੜੀ ਸਾਡੀ ਨੌਜਵਾਨ ਪੀ ਪਨੀਰੀ ਆ, ਆਉਣ ਵਾਲੇ ਜਿਹੜੇ ਬੱਚੇ ਨੇ, ਇਹਨਾਂ ਨੂੰ ਲੱਚਰਤਾ ਦੇ ਨਾਲੋਂ ਜੋੜ ਤੋੜ ਕਰਕੇ ਗੁਰਬਾਣੀ ਦੇ ਨਾਲ ਜੋੜਿਆ ਜਾਵੇ, ਕਿਉਂਕਿ ਜੇ ਇਹ ਗੁਰਬਾਣੀ ਦੇ ਨਾਲ ਜੁੜਨਗੇ ਤਾਂ ਹੀ ਨਸ਼ਿਆਂ ਤੋਂ ਬਚਣਗੇ ਔਰ ਤਾਂ ਹੀ ਵਿਕਾਰਾਂ ਤੋਂ ਬਚਣਗੇ। ਜੇ ਗੁਰਬਾਣੀ ਨਾਲ ਨਾ ਜੁੜੇ, ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਬੱਚਿਆਂ ਨੂੰ ਜਿਹੜਾ ਹੈ ਉਹ ਵਿਕਾਰਾਂ ਵੱਲੋਂ ਰੋਕ ਸਕੇ ਔਰ ਨਸ਼ਿਆਂ ਵੱਲੋਂ ਰੋਕ ਸਕੇ, ਵਿਭਚਾਰ ਵੱਲੋਂ ਰੋਕ ਸਕੇ। ਔਰ ਜੇ ਗੁਰਬਾਣੀ ਨਾਲ ਨਾ ਜੁੜਨਗੇ ਤਾਂ ਫਿਰ ਕੇਸ ਵੀ ਨਹੀਂ ਰੱਖ ਸਕਦੇ। ਇਸ ਲਈ ਅਸੀਂ ਇਹ ਉਪਰਾਲੇ ਕੀਤੇ ਨੇ। ਆਪ ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਸਿਖਲਾਈ ਜਾਂ ਇਹਨਾਂ ਦਾ ਇਨਾਮ ਕੀ ਰੱਖਿਆ ਗਿਆ ਬੱਚਿਆਂ ਦਾ ਛੋਟੇ?
ਇਹਨਾਂ ਬੱਚਿਆਂ ਦੇ ਲਈ ਜੀ, ਜਿਹੜੇ ਬੱਚੇ ਪਹਿਲੇ, ਦੂਜੇ, ਤੀਜੇ ਨਾਮ ਦੇ ਪੋਜੀਸ਼ਨ ਦੇ ਉੱਤੇ, ਸਥਾਨ ਦੇ ਉੱਤੇ ਆਉਣਗੇ, ਉਹਨਾਂ ਤਿੰਨ ਵਰਗ ਦੇ ਬੱਚਿਆਂ ਨੂੰ, ਜਿਵੇਂ ਤਿੰਨ ਤੋਂ ਚੌਦਾਂ ਸਾਲ, ਚੌਦਾਂ ਤੋਂ ਅਠਾਰਾਂ, ਅਠਾਰਾਂ ਤੋਂ ਤੇਈ ਸਾਲ, ਤਿੰਨੇ ਵਰਗ ਦੇ ਉਮਰ ਦੇ ਬੱਚਿਆਂ ਦੇ ਲਈ ਤਕਰੀਬਨ ਦਸ ਹਜ਼ਾਰ ਦੇ ਇਨਾਮ ਰੱਖੇ ਗਏ ਨੇ। ਨਾਲ ਸਨਮਾਨ ਪੱਤਰ ਔਰ ਕੰਸੀਲਡਾਂ ਦੇ ਇਨਾਮ ਜਿਹੜੇ ਰੱਖੇ ਗਏ ਨੇ। ਪਹੁੰਚਣ ਵਾਲੇ ਸਾਰੇ ਹੀ ਜਿਹੜੇ ਵਿਦਿਆਰਥੀ ਜਾਂ ਭਾਗ ਲੈਣ ਵਾਲੇ ਸਾਰਿਆਂ ਦਾ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨ ਕੀਤਾ ਜਾਊਗਾ, ਤਾਂ ਕਿ ਕੋਈ ਵੀ ਵਿਦਿਆਰਥੀ ਜਿਹੜਾ ਨਿਰਾਸ਼ ਹੋ ਕੇ ਨਾ ਜਾਵੇ ਵੀ ਮੇਰਾ ਸਨਮਾਨ ਨਹੀਂ ਕੀਤਾ। ਬੱਚਿਆਂ ਦੇ ਵਿੱਚ ਇੱਕ ਨਵੀਂ ਲਹਿਰ ਉਤਪੰਨ ਹੋਵੇ ਵੀ ਅਸੀਂ ਗੁਰੂ ਘਰ ਦੇ ਨਾਲ ਜੁੜੀਏ, ਗੁਰਬਾਣੀ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਕੋਈ ਨਹੀਂ, ਸਾਰੇ ਸਾਡੇ ਸਤਿਕਾਰ ਦੇ।